ਅੱਜ ਸੁਖਬੀਰ ਸਿੰਘ ਬਾਦਲ ਦਾ ਜਾ ਕੇ ਮੁਜ਼ਾਹਰਾ ਕਰਨ ਦਾ ਮੰਤਵ ਵੀ ਸੀਗਾ ਜੋ ਨਹੀਂ ਹੋ ਪਾਇਆ, ਤੇ ਇੱਕ ਜੋ ਸੁਣਵਾਈ ਵੀ ਸੀਗੀ ਇਸੇ ਪੂਰੇ ਕੇਸ ਦੇ ਉੱਤੇ, ਪੇਸ਼ੀ ਸੀਗੀ ਮਜੀਠੀਆ ਦੀ।
ਜੀ ਜੀ
ਕਿਸ ਤਰੀਕੇ ਦੇ ਨਾਲ ਇਸ ਪੂਰੇ ਪੋਲੀਟੀਕਲ ਵੈਂਡੇਟਾ ਵਾਲੇ ਪਾਸੇ ਝਾਤ ਪੈ ਰਹੀ ਹੈ ਹਲੇ, ਜਾਂ ਅਸਲ ਦੇ ਵਿੱਚ ਸਰਕਾਰ ਚਾਹੁੰਦੀ ਹੈ ਕੁਝ?
ਬੰਨੇ ਬਿਕਰਮ ਸਿੰਘ ਮਜੀਠੀਆ ਹੋਣਾ ਦੀ ਟੀਮ ਵੱਲੋਂ, ਉਹਨਾਂ ਵੱਲੋਂ ਵੀ ਬਕਾਇਦਾ ਪਟੀਸ਼ਨ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਐਫ ਆਈ ਆਰ ਨੂੰ ਹੀ ਗੈਰ ਕਾਨੂੰਨੀ ਦਿੱਤਾ ਤੇ ਦੂਜਾ ਉਹਨਾਂ ਨੇ ਇੱਕ ਹੋਰ ਤਰਕ ਦਿੱਤਾ, ਕਹਿੰਦੇ ਕਿ ਦੇਖੋ ਜੀ ਸਵੇਰੇ ਨੌ ਵਜੇ ਹਿਰਾਸਤ 'ਚ ਲਿਆ ਜਾਂਦਾ ਏ ਤੇ ਗਿਆਰਾਂ ਵੱਜ ਕੇ ਵੀਹ ਮਿੰਟ ਦੀ ਜਿਹੜੀ ਦਿਖਾਈ ਗਈ ਹੈ ਕਿ ਇਹ ਵੀ ਜਿਹੜਾ ਗੈਰ ਕਾਨੂੰਨੀ ਹੈਗਾ ਹੈ। ਇਹਨਾਂ ਹੀ ਸਰਕਾਰਾਂ ਵੇਲੇ ਕੀ ਕੁਝ ਹੁੰਦਾ ਰਿਹਾ, ਕਿਸ ਤਰੀਕੇ ਦੇ ਆਪਾਂ ਕਹਿ ਲਈਏ ਕਿ ਤਸ਼ੱਦਦ ਜਿਹੜੇ ਪੁਲਿਸ ਦੇ ਵੱਲੋਂ ਕੀਤੇ ਜਾਂਦੇ ਰਹੇ। ਦੋ ਹਜ਼ਾਰ ਨੌ ਦੇ ਵਿੱਚ ਇਹੀ ਅਕਾਲੀ ਸਰਕਾਰ ਸੀ ਜਦੋਂ ਇੱਕ ਪ੍ਰੋਟੈਸਟ ਨੂੰ ਰੋਕਣ ਲਈ ਕਿਵੇਂ ਦਰਸ਼ਨ ਸਿੰਘ ਲੋਹਾਰਾ ਨੂੰ ਜਿਹੜਾ ਹੈ ਕਿਵੇਂ ਸ਼ਹੀਦ ਕੀਤਾ ਜਾਂਦਾ ਹੈ। ਫਿਰ ਉਸ ਤੋਂ ਬਾਅਦ ਚਾਹੇ ਆਪਾਂ ਦੂਜੇ ਬੰਨੇ ਲੈ ਲਈਏ ਜਦੋਂ ਭਾਈ ਰਾਜੋਆਣੇ ਵਾਲਾ ਮਸਲਾ ਚੱਲਦਾ ਹੈ, ਕਿਵੇਂ ਜਿਹੜਾ ਹੈ ਸ਼ਿਵ ਸੈਨਾ ਦੇ ਆਗੂਆਂ ਨੂੰ ਖੁੱਲ੍ਹ ਦਿੱਤੀ ਗਈ। ਕੀ ਕੁਛ ਇਤਿਹਾਸ ਦੇ ਵਿੱਚ ਲੁਕਿਆ ਬੈਠਾ ਹੋਇਆ ਹੈ ਤੇ ਕਿਤੇ ਨਾ ਕਿਤੇ ਉਹ ਜਿਹੜੀਆਂ ਕੀਤੀਆਂ ਵਧੀਕੀਆਂ ਨੇ। ਫਿਰ ਕਹਿੰਦੇ ਜੀ ਕਿ ਬਿਕਰਮ ਸਿੰਘ ਮਜੀਠੀਆ ਇਹਨਾਂ ਦੇ ਖਿਲਾਫ ਬੋਲਦੇ ਸੀ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਜਿਹੜੀ ਹੈ ਉਹ ਕੀਤੀ ਗਈ। ਤੇ ਜਿਹੜੀ ਤੁਸੀਂ ਜਿਹੜਾ ਬੰਦਾ ਤਿੰਨ ਸਾਲ ਤੋਂ ਜੇਲ੍ਹ ਦੇ ਵਿੱਚ ਬੈਠਾ ਹੈ, ਫਿਰ ਉਹ ਵੀ ਤੇ ਉੱਠ ਕੇ ਪੁੱਛਦੇ ਨੇ ਨਾ ਵੀ ਤੁਸੀਂ ਵੀ ਤੇ ਉਹਦੀ ਕਿਰਦਾਰ ਕੁਸ਼ੀ ਨਹੀਂ ਕਰ ਰਹੇ ਜਦੋਂ ਉਹ ਬੰਦਾ ਜਵਾਬ ਹੀ ਨਹੀਂ ਦੇ ਸਕਦਾ।
ਜੀ।
ਜਾਂ ਜਿਹੜੀ ਹੁਣ ਐਨ ਸੀ ਬੀ ਵਿੱਚ ਐਂਟਰ ਹੋਈ ਹੈਗੀ ਹੈ, ਜੇ ਉਹ ਕੇਸ ਨੂੰ ਲੈ ਕੇ ਫਿਰ ਉਹ ਸੈਂਟਰ 'ਚ ਚਲ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹਨਾਂ ਨੂੰ ਐਕਸੈਸ ਜਿਹੜਾ ਹੈ ਦੇਣਾ ਹੀ ਪਏਗਾ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਕੀ ਮਾਮਲਾ ਗੋਲਮੋਲ ਕਰ ਦਿੱਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਅਮਨਪ੍ਰੀਤ ਸਿੰਘ ਸਵਾਗਤ ਕਰਦਾ ਜੀ। ਆਸ ਕਰਦਾ ਤੁਸੀਂ ਸਿਹਤਮੰਦ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਕਾਲ ਚੈਨਲ ਦੇ ਨਾਲ ਪ੍ਰੋਗਰਾਮ ਮੀਡੀਆ ਵਾਚ ਜੋ ਤੁਸੀਂ ਹਰ ਬੁੱਧਵਾਰ ਜੁੜਦੇ ਹੋ ਸਾਡੇ ਨਾਲ, ਆਪ ਸਭ ਦਾ ਨਾ ਸਿਰਫ ਧੰਨਵਾਦ ਕਰਦੇ ਹਾਂ ਬਲਕਿ ਉਮੀਦ ਕਰਦੇ ਹਾਂ ਕਿ ਤੁਹਾਡੇ ਫੀਡਬੈਕ ਦੇ ਨਾਲ, ਤੁਹਾਡੇ ਵਿਚਾਰਾਂ ਦੇ ਨਾਲ ਜਿਸ ਵੇਲੇ ਵੀ ਸਾਂਝ ਪੈਂਦੀ ਹੈ, ਅਸੀਂ ਪੁਰਜ਼ੋਰ ਕੋਸ਼ਿਸ਼ ਕਰਦੇ ਹਾਂ ਕਿ ਅਜਿਹੇ ਪ੍ਰੋਗਰਾਮ ਦੇ ਵਿੱਚ ਨਾ ਸਿਰਫ ਇੰਟਰਨੈਸ਼ਨਲ ਮੁੱਦੇ ਬਲਕਿ ਪੰਜਾਬ ਅਤੇ ਭਾਰਤ ਦੇ ਨਾਲ ਜੁੜੇ ਮਸਲੇ ਜੋ ਤੁਹਾਡੇ ਨਾਲ ਜੁੜਦੇ ਨੇ ਉਹਨਾਂ ਦੇ ਉੱਤੇ ਗੱਲਬਾਤ ਕਰੀਏ, ਰੋਸ਼ਨੀ ਪਾਈਏ, ਥੋੜਾ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰੀਏ, ਥੋੜਾ ਪੜਚੋਲੀਏ ਕਿ ਕੀ ਬਾਕੀ ਮੀਡੀਆ ਅਦਾਰਾ ਤੁਹਾਡੇ ਤੱਕ ਪਹੁੰਚਾ ਰਿਹਾ ਹੈ। ਤੇ ਅਸਲ ਦੇ ਵਿੱਚ ਜੇਕਰ ਝਾਤ ਪਾਣੀ ਹੈ, ਪੰਥਕ ਨਜ਼ਰੀਏ ਦੇ ਨਾਲ ਇਹਨਾਂ ਤਮਾਮ ਮਸਲਿਆਂ ਨੂੰ, ਖਬਰਾਂ ਨੂੰ ਵੇਖਣ ਦੀ ਕੋਸ਼ਿਸ਼ ਕਰਨੀ ਹੈ ਤਾਂ ਪ੍ਰੋਗਰਾਮ ਮੀਡੀਆ ਵਾਚ ਸਹੀ ਥਾਂ ਤੁਸੀਂ ਪਹੁੰਚੇ ਹੋ। ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਨੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਜੋ ਸਿਆਸੀ ਉਥਲ-ਪੁਥਲ ਅਕਾਲੀ ਦਲ ਨੂੰ ਲੈ ਕੇ ਵੇਖਣ ਨੂੰ ਨਜ਼ਰ ਆ ਰਹੀ ਹੈ। ਅਕਾਲੀ ਦਲ ਦੇ ਮਜੀਠਾ ਤੋਂ ਵਿਧਾਇਕ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ, ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ, ਇਹ ਤਮਾਮ ਚੀਜ਼ਾਂ ਹਾਈਲਾਈਟਡ ਕਾਫੀ ਇਸ ਪੂਰੇ ਹਫਤੇ ਦੇ ਵਿੱਚ ਰਹੀਆਂ ਨੇ। ਨਾਲ ਦੀ ਨਾਲ ਗੱਲ ਅਸੀਂ ਕਰਾਂਗੇ ਕਿਵੇਂ ਪੰਥਕ ਸੰਸਥਾਵਾਂ ਨੂੰ ਨਿਘਾਰ ਵਾਲੇ ਪਾਸੇ ਪਾਇਆ ਜਾ ਰਿਹਾ ਅਤੇ ਹੋਰ ਅਹਿਮ ਮਸਲੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਚੁੱਕਾਂਗੇ। ਸਭ ਤੋਂ ਪਹਿਲਾਂ ਜਗਜੀਤ ਸਿੰਘ ਜੀ, Bikram Singh Majithia ਦੀ ਜਿਸ ਵੇਲੇ ਗੱਲ ਕਰਦੇ ਹਾਂ, ਘਰ ਪਿੱਛੇ ਰੇਡ ਪੈਣਾ, ਰੇਡ ਤੋਂ ਬਾਅਦ ਸ਼ਿਮਲੇ ਤੱਕ ਉਹਨਾਂ ਦੀ ਫੇਰੀ ਦਵਾ ਕੇ ਲਿਆਣਾ ਤੇ ਤਮਾਮ ਉਹਨਾਂ ਥਾਵਾਂ ਦੇ ਉੱਤੇ ਛਾਪੇਮਾਰੀਆਂ, ਭਾਵੇਂ ਉਹਨਾਂ ਦੀ ਧਰਮ ਪਤਨੀ ਦਾ ਜੋ ਦਫ਼ਤਰ ਹੀ ਕਿਉਂ ਨਾ ਹੋਵੇ।
ਜੀ ਬਿਲਕੁਲ।
ਤੇ ਅੱਜ ਸੁਖਬੀਰ ਸਿੰਘ ਬਾਦਲ ਦਾ ਜਾ ਕੇ ਮੁਜ਼ਾਹਰਾ ਕਰਨ ਦਾ ਮੰਤਵ ਵੀ ਸੀਗਾ ਜੋ ਨਹੀਂ ਹੋ ਪਾਇਆ, ਤੇ ਇੱਕ ਜੋ ਸੁਣਵਾਈ ਵੀ ਸੀਗੀ ਇਸੇ ਪੂਰੇ ਕੇਸ ਦੇ ਉੱਤੇ, ਪੇਸ਼ੀ ਸੀਗੀ ਮਜੀਠੀਆ ਦੀ।
ਹੂੰ ਜੀ ਜੀ
ਕਿਸ ਤਰੀਕੇ ਦੇ ਨਾਲ ਇਸ ਪੂਰੇ ਪੋਲੀਟੀਕਲ ਵੈਂਡੇਟਾ ਵਾਲੇ ਪਾਸੇ ਝਾਤ ਪੈ ਰਹੀ ਹੈ ਹਲੇ, ਜਾਂ ਅਸਲ ਦੇ ਵਿੱਚ ਸਰਕਾਰ ਚਾਹੁੰਦੀ ਹੈ ਕੁਝ?
ਆ ਬਿਲਕੁਲ ਜੀ, ਕਾਫੀ ਕੁਝ ਜਿਹੜਾ ਜਿੱਦਾਂ ਪਿਛਲੇ ਆਪਾਂ ਕਹੀਏ ਕਿ ਤਕਰੀਬਨ ਜਦੋਂ ਤੋਂ ਇਹ ਮਸਲਾ ਉੱਠਿਆ, ਖਾਸ ਕਰਕੇ ਪੱਚੀ ਜੂਨ ਤੋਂ, ਤੁਸੀਂ ਦੇਖੋ ਕਿ ਬਹੁਤ ਸਾਰਾ ਏਅਰ ਟਾਈਮ ਜਿਹੜਾ ਹੈਗਾ, ਚਾਹੇ ਉਹ ਟੀਵੀ ਦਾ ਹੋਵੇ, ਡਿਸਕਸ਼ਨ ਦਾ ਹੋਵੇ, ਕਿ ਸ਼ਾਇਦ ਪੰਜਾਬ ਦਾ ਸਿਰਫ ਇਹ ਇੱਕੋ ਇੱਕ ਮੁੱਦਾ ਰਹਿ ਗਿਆ ਹੈ।
ਜੀ।
ਜਿਹੜੇ ਅਸਲ ਮੁੱਦੇ ਨੇ ਕਿਤੇ ਨਾ ਕਿਤੇ ਉਹ ਪਿੱਛੇ ਧੱਕ ਦਿੱਤੇ ਜਾਂਦੇ ਨੇ। ਦੂਜੇ ਬੰਨੇ ਅੱਜ ਬਕਾਇਦਾ ਜਿਹੜਾ ਹੈ ਕੋਰਟ ਦੇ ਵਿੱਚ ਜਿਹੜੀ ਹੈ ਸੁਣਵਾਈ ਹੋਈ ਹੈਗੀ ਆ ਔਰ ਉੱਥੇ ਚਾਰ ਦਿਨ ਦਾ ਰਿਮਾਂਡ ਜਿਹੜਾ ਹਾਸਲ ਕਰਨ ਦੇ ਵਿੱਚ ਕਾਮਯਾਬ ਹੋ ਗਏ ਹੈਗੇ ਨੇ। ਉਹਦਾ ਇਹਨਾਂ ਨੇ ਕਿਹਾ ਕਿ ਬਾਕੀ ਦੀਆਂ ਜਿਹੜੀਆਂ ਸਟੇਟਸ ਵਗੈਰਾ ਹੈਗੀਆਂ ਉੱਥੇ ਵੀ ਇਹਨਾਂ ਦੀਆਂ ਕੋਈ ਇਸ ਤਰ੍ਹਾਂ ਦੀ ਪ੍ਰਾਪਰਟੀਆਂ ਵਗੈਰਾ ਹੈਗੀਆਂ ਨੇ ਜਿੱਥੇ ਇਹਨਾਂ ਨੂੰ ਨਾਲ ਲੈ ਕੇ ਜਾਣਾ, ਜਿੱਦਾਂ ਸ਼ਿਮਲੇ ਵਗੈਰਾ ਜਾਂ ਹਿਮਾਚਲ ਲੈ ਕੇ ਗਏ ਨੇ।
ਜੀ
ਕਿਤੇ ਨਾ ਕਿਤੇ ਜਿਹੜਾ ਹੈ ਆਪਾਂ ਇਹ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਸ਼ਿਕੰਜਾ ਜਿਹੜਾ ਹੈ ਹੌਲੀ ਹੌਲੀ ਇਸ ਦੇ ਉੱਤੇ ਟਾਈਟ ਹੁੰਦਾ ਜਿਹੜਾ ਹੈ ਨਜ਼ਰ ਆ ਰਿਹਾ ਹੈਗਾ। ਦੂਜੇ ਬੰਨੇ Bikram Singh Majithia ਹੋਣਾ ਦੀ ਟੀਮ ਵੱਲੋਂ ਉਹਨਾਂ ਵੱਲੋਂ ਵੀ ਬਕਾਇਦਾ ਪਟੀਸ਼ਨ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਐਫ ਆਈ ਆਰ ਨੂੰ ਹੀ ਗੈਰ ਕਾਨੂੰਨੀ ਦਿੱਤਾ ਤੇ ਦੂਜਾ ਉਹਨਾਂ ਨੇ ਇੱਕ ਹੋਰ ਤਰਕ ਦਿੱਤਾ, ਕਹਿੰਦੇ ਕਿ ਦੇਖੋ ਜੀ ਸਵੇਰੇ ਨੌ ਵਜੇ ਹਿਰਾਸਤ 'ਚ ਲਿਆ ਜਾਂਦਾ ਹੈ ਤੇ ਗਿਆਰਾਂ ਵੱਜ ਕੇ ਵੀਹ ਮਿੰਟ ਦੀ ਜਿਹੜੀ ਦਿਖਾਈ ਗਈ ਹੈ ਕਿ ਇਹ ਵੀ ਜਿਹੜਾ ਗੈਰ ਕਾਨੂੰਨੀ ਹੈਗਾ ਹੈ। ਹੁਣ ਤੁਸੀਂ ਦੇਖੋ ਕਿ ਇਹਨਾਂ ਹੀ ਸਰਕਾਰਾਂ ਵੇਲੇ ਕੀ ਕੁਝ ਹੁੰਦਾ ਰਿਹਾ, ਕਿਸ ਤਰੀਕੇ ਦੇ ਆਪਾਂ ਕਹਿ ਲਈਏ ਕਿ ਤਸ਼ੱਦਦ ਜਿਹੜੇ ਪੁਲਿਸ ਦੇ ਵੱਲੋਂ ਕੀਤੇ ਜਾਂਦੇ ਰਹੇ। ਦੋ ਹਜ਼ਾਰ ਨੌ ਦੇ ਵਿੱਚ ਇਹੀ ਅਕਾਲੀ ਸਰਕਾਰ ਸੀ ਜਦੋਂ ਇੱਕ ਪ੍ਰੋਟੈਸਟ ਨੂੰ ਰੋਕਣ ਲਈ ਕਿਵੇਂ ਦਰਸ਼ਨ ਸਿੰਘ ਲੋਹਾਰਾ ਨੂੰ ਜਿਹੜਾ ਹੈ ਕਿਵੇਂ ਸ਼ਹੀਦ ਕੀਤਾ ਜਾਂਦਾ ਹੈ। ਫਿਰ ਉਸ ਤੋਂ ਬਾਅਦ ਚਾਹੇ ਆਪਾਂ ਦੂਜੇ ਬੰਨੇ ਲੈ ਲਈਏ ਜਦੋਂ ਭਾਈ ਰਾਜੋਆਣੇ ਵਾਲਾ ਮਸਲਾ ਚੱਲਦਾ ਹੈ, ਕਿਵੇਂ ਜਿਹੜਾ ਹੈ ਸ਼ਿਵ ਸੈਨਾ ਦੇ ਆਗੂਆਂ ਨੂੰ ਖੁੱਲ੍ਹ ਦਿੱਤੀ ਗਈ। ਕੀ ਕੁਛ ਇਤਿਹਾਸ ਦੇ ਵਿੱਚ ਲੁਕਿਆ ਬੈਠਾ ਹੋਇਆ ਹੈ ਤੇ ਕਿਤੇ ਨਾ ਕਿਤੇ ਉਹ ਜਿਹੜੀਆਂ ਕੀਤੀਆਂ ਵਧੀਕੀਆਂ ਨੇ। ਫਿਰ ਕਹਿੰਦੇ ਜੀ ਕਿ Bikram Singh Majithia ਇਹਨਾਂ ਦੇ ਖਿਲਾਫ ਬੋਲਦੇ ਸੀ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਜਿਹੜੀ ਹੈ ਉਹ ਕੀਤੀ ਗਈ। ਤੇ ਜਿਹੜੀ ਤੁਸੀਂ ਜਿਹੜਾ ਬੰਦਾ ਤਿੰਨ ਸਾਲ ਤੋਂ ਜੇਲ੍ਹ ਦੇ ਵਿੱਚ ਬੈਠਾ ਹੈ, ਫਿਰ ਉਹ ਵੀ ਤੇ ਉੱਠ ਕੇ ਪੁੱਛਦੇ ਨੇ ਨਾ ਵੀ ਤੁਸੀਂ ਵੀ ਤੇ ਉਹਦੀ ਕਿਰਦਾਰ ਕੁਸ਼ੀ ਨਹੀਂ ਕਰ ਰਹੇ ਜਦੋਂ ਉਹ ਬੰਦਾ ਜਵਾਬ ਹੀ ਨਹੀਂ ਦੇ ਸਕਦਾ, ਤੁਸੀਂ ਜਿਹੜੀ ਉਹਦੀ ਵੀਡੀਓ ਦਿਖਾ ਦਿਖਾ ਕੇ ਨਜਾਇਜ਼ ਜਿਹੜੀ ਕਰ ਰਹੇ ਹੋ।
ਜੀ
ਤੇ ਇਦਾਂ ਦੀ ਬਹੁਤ ਸਾਰੇ ਜਿਹੜੇ ਸਵਾਲ ਨੇ ਦੋਨੋਂ ਪਾਸੇ ਤੋਂ ਹੋ ਰਹੇ ਨੇ। ਦੂਜੇ ਬੰਨੇ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਜਿਹੜਾ ਹੈ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਇਲਜ਼ਾਮ ਲਗਾਏ ਨੇ। ਉਹ ਕਹਿੰਦੇ ਕਿ ਐਨ ਸੀ ਬੀ ਜਿਹੜਾ ਨੈਸ਼ਨਲ ਕ੍ਰਾਈਮ ਬਿਊਰੋ ਹੈਗਾ ਕਿ ਉਹਨਾਂ ਦੇ ਆਉਣ ਦੇ ਨਾਲ, ਸੌਰੀ ਨਾਰਕੋਟਿਕਸ ਕੰਟਰੋਲ ਜਿਹੜਾ ਬਿਊਰੋ ਹੈਗਾ, ਕਿ ਉਹਨਾਂ ਦੇ ਆਉਣ ਦੇ ਨਾਲ ਕਹਿੰਦੇ ਕਿ ਕਿਤੇ ਨਾ ਕਿਤੇ ਉਹ ਇਹਨਾਂ ਦੀ ਮਦਦ ਕਰਨਗੇ, ਕਿ ਉਹ ਇਹਨਾਂ ਦੇ ਕੇਸ ਨੂੰ ਜਿਹੜਾ ਹੈ ਇੱਥੋਂ ਲਿਜਾ ਕੇ ਤੇ ਫਿਰ ਭਾਰਤੀ ਜਨਤਾ ਪਾਰਟੀ ਨਾਲ ਸੈਟਿੰਗ ਕਰਕੇ ਤੇ ਉਸ ਨੂੰ ਕਿਤੇ ਨਾ ਕਿਤੇ ਸੈਟਲ ਕਰ ਲਿਆ ਜਾਏਗਾ। ਤੇ ਦੂਜੇ ਬੰਨੇ ਜਿਹੜੇ ਮਾਹਿਰ ਕਹਿ ਰਹੇ ਨੇ ਕਿ ਇੱਦਾਂ ਦੀ ਕੋਈ ਨਾਰਕੋਟਿਕਸ ਵਾਲੀ ਜਾਂ ਕੋਈ ਇੱਦਾਂ ਦਾ ਹੋਵੇ ਨਾ ਕਿ ਬਹੁਤ ਵੱਡਾ ਡਰੱਗ ਵਗੈਰਾ ਲੱਭਿਆ ਹੋਵੇ ਫਿਰ ਤੇ ਨਾਰਕੋਟਿਕਸ ਦਾ ਬਣਦਾ ਹੈਗਾ।
ਜੀ
ਉਹ ਕਹਿੰਦੇ ਕਿ ਇੱਥੇ ਤੇ ਜਾਇਦਾਦ ਵਗੈਰਾ ਵਾਲੇ ਮਸਲੇ ਆ, ਇੱਥੇ ਤਾਂ ਕਿਤੇ ਨਾ ਕਿਤੇ ਜੇ ਆਉਣੀ ਵੀ ਚਾਹੀਦੀ ਸੀ ਤੇ ਈਡੀ ਆਉਣੀ ਚਾਹੀਦੀ ਸੀ। ਦੂਜੇ ਬੰਨੇ ਜਿਹੜਾ ਹੈ ਕਿ ਦਿੱਲੀ ਦੇ ਵਿੱਚ ਕੁਝ ਛਾਪੇ ਵਗੈਰਾ ਨੂੰ ਲੈ ਕੇ ਉਹ ਵੀ ਆਮ ਆਦਮੀ ਪਾਰਟੀ ਨੇ ਇਲਜ਼ਾਮ ਨੇ ਕਿ ਸਾਨੂੰ ਉੱਥੇ ਜਿਹੜਾ ਹੈ ਚੰਗੇ ਤਰੀਕੇ ਦੇ ਨਾਲ ਉੱਥੇ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਜਾਂ ਜਿਹੜਾ ਹੈ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਭਾਰਤੀ ਜਨਤਾ ਪਾਰਟੀ ਡਾਇਰੈਕਟਲੀ ਇਨਡਾਇਰੈਕਟਲੀ ਕਹਿ ਚੁੱਕੀ ਆ।
ਠੀਕ
ਤੇ ਦੂਜਾ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੀ ਇਹਨਾਂ ਨੂੰ ਪਿਛਲੇ ਆਪਾਂ ਕਹਿ ਲਈਏ ਕਿ ਜਦੋਂ ਹੋਇਆ ਸੀ ਇਹ ਕੰਮ ਤੇ ਇੱਕ ਦੋ ਦਿਨਾਂ ਜਿਹੜੀ ਸਪੋਰਟ ਜਿਹੜੀ ਬਾਕੀ ਦੀਆਂ ਪਾਰਟੀਆਂ ਵੱਲੋਂ ਮਿਲੀ ਸੀ, ਚਾਹੇ ਭਾਰਤੀ ਜਨਤਾ ਪਾਰਟੀ ਵੱਲੋਂ ਜਾਂ ਬਾਕੀ ਹੋਰ ਪਾਰਟੀਆਂ ਵੱਲੋਂ, ਉਹ ਵੀ ਕਿਤੇ ਨਾ ਕਿਤੇ ਸਪੋਰਟ ਬੇਸ ਵੀ ਘਟਦਾ ਨਜ਼ਰ ਆ ਰਿਹਾ। ਭਾਰਤੀ ਜਨਤਾ ਪਾਰਟੀ ਨੇ ਤੇ ਬਕਾਇਦਾ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਇਸ ਬਾਰੇ 'ਚ ਕੋਈ ਬਿਆਨ ਜਿਹੜੇ ਨਾ ਦਿੱਤੇ ਜਾਣ, ਕਿਉਂਕਿ ਫਿਰ ਆਸ਼ੰਕਾ ਜਾਂ ਕਿਆਸਰਾਈਆਂ ਉਧਰ ਨੂੰ ਹੋ ਜਾਂਦੀਆਂ ਨੇ ਕਿ ਸ਼ਾਇਦ ਅਕਾਲੀ ਭਾਜਪਾ ਦਾ ਕੋਈ ਗੱਠਜੋੜ ਹੋਣ ਵਾਲਾ ਹੈ, ਜਾਂ ਲੋਕ ਉਧਰ ਕਹਾਣੀਆਂ ਬਣਾਉਣ ਲੱਗ ਪੈਂਦੇ ਨੇ।
ਜੀ।
ਉਹ ਕਹਿੰਦੇ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ, ਉਹਨਾਂ ਨੇ ਉਹ ਵੀ ਨਕਾਰਿਆ ਕਿ ਜੀ ਇਸ ਤਰ੍ਹਾਂ ਦਾ ਕੁਝ ਨਹੀਂ ਹੋ ਰਿਹਾ ਹੈਗਾ, ਕੋਈ ਗੱਠਜੋੜ ਨਹੀਂ ਹੋ ਰਿਹਾ ਹੈਗਾ, ਤੇ ਇੱਧਰਲੇ ਬੰਨੇ ਨੂੰ ਵੀ ਜਿਹੜੀ ਗੱਲ ਨਾ ਕੀਤੀ ਜਾਵੇ।
ਜੀ।
ਤੇ ਇਹੀ ਸਾਰਾ ਕੁਝ ਚੱਲ ਰਿਹਾ। ਬਾਕੀ ਰਿਮਾਂਡ ਮਿਲ ਗਿਆ, ਹੁਣ ਦੇਖਦੇ ਆ ਕਿ ਕੀ ਨਵੀਆਂ ਆਉਂਦੀਆਂ ਨੇ, ਜਾਂ ਜਿਹੜੀ ਹੁਣ ਐਨਸੀਬੀ ਵਿੱਚ ਐਂਟਰ ਹੋਈ ਹੈਗੀ ਹੈ, ਜੇ ਉਹ ਕੇਸ ਨੂੰ ਲੈ ਕੇ ਫਿਰ ਉਹ ਸੈਂਟਰ 'ਚ ਚੱਲ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹਨਾਂ ਨੂੰ ਐਕਸੈਸ ਜਿਹੜਾ ਹੈ ਦੇਣਾ ਹੀ ਪਏਗਾ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਕੀ ਮਾਮਲਾ ਗੋਲਮੋਲ ਕਰ ਦਿੱਤਾ ਜਾਂਦਾ ਹੈ, ਜਾਂ ਕਿ ਇਸ ਨੂੰ ਹੁਣ ਸਰਕਾਰ ਆਪਣੇ ਆਪਾਂ ਕਹਿ ਲਈਏ ਕਿ ਅਸਰ ਰਸੂਖ ਦਾ, ਕਿਉਂਕਿ ਸਰਕਾਰ ਨੇ ਵੀ ਕੁਝ ਕਰਨਾ ਹੈ ਨਾ ਕਿ ਅਸੀਂ ਜਿਹੜਾ ਹੈਗਾ ਇੱਕ ਵੱਡੇ ਮਛਲੀ ਨੂੰ ਹੱਥ ਪਾਇਆ ਹੈਗਾ ਤੇ ਅਸੀਂ ਜਿਹੜਾ ਇਹਨੂੰ ਐਵੇਂ ਨਾ ਜਾਣ ਦਈਏ।
ਜੀ।
ਦੂਜੇ ਬੰਨੇ ਅਕਾਲੀ ਦਲ ਵਾਲੇ ਬੰਨੇ ਤੁਸੀਂ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਬਕਾਇਦਾ ਰੋਕਿਆ ਗਿਆ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਉਹ ਕਹਿੰਦੇ ਕਿ ਅਸੀਂ ਤੇ ਗੁਰਦੁਆਰੇ ਮੱਥਾ ਟੇਕਣ ਹੀ ਜਾਣਾ ਸੀ ਤੇ ਉਹਨਾਂ ਨੂੰ ਉੱਥੇ ਰੋਕਿਆ ਗਿਆ।
ਜੀ।
ਅਕਾਲੀ ਦਲ ਲਈ ਵੀ ਇਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਸ਼ਾਇਦ ਜਿਹੜਾ ਹੈ ਜੇ ਅਸੀਂ ਆਪਣੀ ਗਰਾਊਂਡ ਭਾਵੇਂ ਇਹ ਮਸਲੇ ਨੂੰ ਚੱਕ ਕੇ ਜੇ ਅਸੀਂ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ, ਇੱਕ ਤੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਇੱਕ ਤਰੀਕੇ ਨਾਲ ਮਾਨਤਾ ਜਿਹੜੀ ਹੈ ਉਹ ਮਿਲਣੀ ਚਾਲੂ ਹੋ ਜਾਵੇਗੀ ਜੇ ਲੋਕਾਂ ਦਾ ਸਪੋਰਟ ਬੈਂਕ ਇੱਧਰ ਨੂੰ ਆਉਂਦਾ ਹੈਗਾ।
ਜੀ।
ਉਹ ਇਸ ਨੀਤੀ ਦੇ ਤਹਿਤ ਜਿਹੜਾ ਕੰਮ ਕਰ ਰਹੇ ਹੈਗੇ ਨੇ। ਤੇ ਬਾਕੀ ਦੇਖਦੇ ਹਾਂ ਕੀ ਇਹਦੇ 'ਚ ਆਉਣ ਵਾਲੇ ਦਿਨਾਂ 'ਚ ਹੁੰਦਾ।
ਸੁਖਬੀਰ ਸਿੰਘ ਬਾਦਲ ਅੱਜ ਜਿਸ ਵੇਲੇ ਐਸਪੀ ਦੇ ਨਾਲ ਐਨਕਾਊਂਟਰ ਕਰਦੇ ਪਏ ਸੀ, ਉਹਨਾਂ ਨੇ ਕਈ ਵਾਰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਇਹ ਆਰਡਰ ਕਿੱਧਰੋਂ ਆਏ ਨੇ, ਭਗਵੰਤ ਮਾਨ ਤੋਂ ਆਏ ਨੇ ਜਾਂ ਕੇਜਰੀਵਾਲ ਤੋਂ ਆਏ ਨੇ।
ਜੀ ਹੂੰ ਕਿੱਧਰੋਂ? ਜੀ ਜੀ
ਜਾਂ ਅਸੀਂ ਦੇਖ ਲਈਏ ਅਕਾਲੀ ਦਲ ਇਸ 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 ਵੇ ਨੂੰ ਵੀ ਯੂਜ਼ ਕਰ ਸਕਦਾ ਹੈ ਕਿ ਇੱਕ ਸਮੇਂ ਦੇ ਉੱਤੇ ਕੇਜਰੀਵਾਲ ਨੂੰ ਜਦ ਦਿੱਲੀ ਸੰਭਾਲਣੀ ਸੀ, ਕੇਜਰੀਵਾਲ ਨੇ ਇਸੇ ਬਿਕਰਮ ਸਿੰਘ ਮਜੀਠੀਏ ਤੋਂ ਡੈਫਰਮੇਸ਼ਨ ਦੇ ਕੇਸ ਤੇ ਮਾਫੀ ਮੰਗੀ ਸੀ।
ਹੂੰ ਜੀ ਮੁਆਫੀ ਵੀ ਮੰਗੀ ਸੀ, ਬਿਲਕੁਲ
ਅੱਜ ਕੇਜਰੀਵਾਲ ਫਾਰਗ ਹੋ ਗਏ ਨੇ ਤਾਂ ਉਹਨਾਂ ਨੂੰ ਮੁੜ ਤੋਂ ਬਿਕਰਮ ਸਿੰਘ ਮਜੀਠੀਆ ਜਾਂ ਅਕਾਲੀ ਦਲ ਦੇ ਕੁਝ ਕਾਰੇ ਚੇਤੇ ਆ ਰਹੇ ਨੇ, ਇਸ ਵਾਲੇ ਪਾਸੇ ਧਕੇਲਣ ਦੀ ਕੋਸ਼ਿਸ਼।
ਬਿਲਕੁਲ। ਅਕਾਲ ਅਕਾਲੀ ਦਲ ਇਸ ਚੀਜ਼ ਨੂੰ ਪੁਸ਼ ਕਰ ਰਿਹਾ ਹੈਗਾ ਕਿ ਇਹ ਜਿਹੜਾ ਹੈਗਾ ਕਿ ਵੈਂਡੇਟਾ ਪੋਲਿਟਿਕਸ ਹੈਗੀ ਆ, ਕਿ ਇਹ ਜਿਹੜਾ ਆਮ ਆਦਮੀ ਪਾਰਟੀ ਜਾਣਬੁੱਝ ਕੇ ਜਿਹੜਾ ਹੈ ਇਹ ਕਰ ਰਹੀ ਹੈਗੀ ਆ, ਬਦਲਾ ਬਦਲੇ ਦੀ ਜਿਹੜੀ ਨੀਤੀ ਦੇ ਨਾਲ ਕਰ ਰਹੀ ਆ। ਦੂਜੇ ਬੰਨੇ ਜਿਹੜਾ ਹੈ ਆਮ ਆਦਮੀ ਪਾਰਟੀ ਜਿਵੇਂ ਕਿ ਦੱਸਿਆ ਕਿ ਉਹ ਇਹ ਚੀਜ਼ ਨੂੰ ਬਿਲਕੁਲ ਹੀ ਅਜੇ ਹਾਲ ਦੀ ਘੜੀ ਨਕਾਰ ਰਹੇ ਨੇ। ਹੁਣ ਇਹ ਕੋਰਟ 'ਚ ਕਿੱਦਾਂ ਕਿੰਨਾ ਚਿਰ ਰਹਿੰਦੀ ਹੈਗੀ ਆ, ਕੀ ਇਹਨਾਂ ਦਾ ਰਿਮਾਂਡ ਹੁਣ ਲੰਬਾ ਚੱਲੇਗਾ, ਜਾਂ ਕਿ ਜੇ ਆਪਾਂ ਕਹੀਏ ਕਿ ਕਿਤੇ ਅਕਾਲੀ ਦਲ ਵਾਲੀ ਬਾਦਲ ਵਾਲੀ ਜਿਹੜੀ ਧਿਰ ਹੈਗੀ ਆ ਉਹ ਜਿੱਦਾਂ ਜੇ ਹਾਲ ਦੀ ਘੜੀ ਉਹ ਕੋਰਟ 'ਚੋਂ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਪਹਿਲਾਂ ਰਿਮਾਂਡ ਖਤਮ ਕਰਾ ਕੇ ਤੇ ਫਿਰ ਜਿਹੜਾ ਜੇ ਐਫ ਆਈ ਆਰ ਕੁਐਸ਼ ਹੁੰਦੀ ਹੈ ਤੇ ਫਿਰ ਬਾਕੀ ਦੇਖਦੇ ਹਾਂ, ਕਿਉਂਕਿ ਜੇ ਇੰਨਾ ਲੰਮਾ ਸਮਾਂ ਰੱਖਿਆ ਹੈ, ਆਪਾਂ ਦੇਖਿਆ ਨਾ ਕਿ ਹੱਥੋਂ ਹੱਥ ਜਿਹੜਾ ਹੈ ਬਿਆਨ ਵੀ ਆ ਰਹੇ ਨੇ, ਉਹਨਾਂ ਦੇ ਬਿਆਨ ਲਏ ਵੀ ਜਾ ਰਹੇ ਨੇ, ਚਾਹੇ ਚਟੋਪਾਧਿਆ ਹੋਣ ਜਾਂ ਹੋਰ ਵੀ ਜਿਹੜੇ ਜਿਨ੍ਹਾਂ ਨੇ ਬਕਾਇਦਾ ਇਸ ਤੇ ਕੰਮ ਕੀਤਾ ਸੀ ਐਸ I ਟੀਜ਼ ਦੇ ਉੱਤੇ, ਤੇ ਜਦੋਂ ਉਹਨਾਂ ਨੂੰ ਇਨਵੋਲਵ ਕਰ ਲਿਆ ਗਿਆ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਮੌਜੂਦਾ ਪੰਜਾਬ ਸਰਕਾਰ ਇਹਨੂੰ ਇੰਨੇ ਢਿੱਲੇ ਤਰੀਕੇ ਦੇ ਨਾਲ ਨਹੀਂ ਲੈ ਰਹੀ ਹੈਗੀ, ਉਹ ਪੂਰਾ ਕਰੜੇ ਹੱਥੀਂ ਜਿਹੜਾ ਉਹਨਾਂ ਨੇ ਲਿਆ ਹੈ।
ਜੀ ਜੀ
ਤੇ ਜੇ ਹੁਣ ਤੁਸੀਂ ਦੇਖੋ ਕਿ ਇੱਥੋਂ ਕੇਸ ਝੂਠਾ ਸਾਬਤ ਹੋ ਜਾਂਦਾ ਹੈ ਜਾਂ ਇੱਥੋਂ ਜੇ ਅਕਾਲੀ ਦਲ ਬਾਦਲ ਜੇ ਇੱਥੋਂ ਕੱਢ ਕੇ ਲੈ ਜਾਂਦਾ ਹੈ ਤੇ ਉਹਨਾਂ ਦੀ ਇੱਕ ਤਰ੍ਹਾਂ ਦੀ ਫਿਰ ਮੌਲਿਕ ਜਿੱਤ ਵੀ ਕਿਤੇ ਨਾ ਕਿਤੇ ਹੋਏਗੀ, ਤੇ ਉਹ ਤਾਂ ਨਹੀਂ ਇਹ ਇੰਨੀ ਜਲਦੀ ਇੰਨੀ ਸੌਖੀ ਤਾਂ ਨਹੀਂ ਉਹ ਹੋਣ ਦਿੰਦੇ।
ਜੀ ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਇਹ ਇਕੱਲਾ ਮੁੱਦਾ ਨਹੀਂ ਰਹਿ ਗਿਆ, ਦਰਅਸਲ ਪੰਜਾਬ 'ਚ ਕਈ ਹੋਰ ਮਸਲੇ ਵੀ ਨੇ।
ਹੂੰ
ਮੋਰ ਐਂਡ ਆਫਨ ਪੰਜਾਬ ਦੇ ਵਿੱਚ ਅੱਠ ਹਜ਼ਾਰ ਪੰਜ ਸੌ ਕਰੋੜ ਦਾ ਜਿਹੜਾ ਨਵਾਂ ਕਰਜ਼ਾ ਲਿਆ ਗਿਆ, ਉਸ ਦੀ ਗੱਲ ਇੱਥੇ ਹੀ ਨਹੀਂ ਕੀਤੀ ਜਾ ਰਹੀ।
ਹੂੰ
ਇਸ ਕਰਜ਼ੇ ਦਾ ਵੀ ਜ਼ਿਕਰ ਕਰੀਏ ਤੇ ਕਰਜ਼ਾ ਕਿਸ ਕਾਰਜ ਵਾਸਤੇ ਲਿਆ ਗਿਆ?
ਬਿਲਕੁਲ, ਜੇ ਆਪਾਂ ਕਹੀਏ ਕਿ ਅਸਲ ਮੁੱਦੇ ਜਿਹੜੇ ਨੇ ਗਾਇਬ ਕਰ ਦਿੱਤੇ ਜਾਂਦੇ ਨੇ। ਤੁਸੀਂ ਦੇਖੋ ਨਾ ਕਿ ਸਪੇਸ ਤਾਂ ਉਨੀ ਹੁੰਦੀ ਹੈ, ਚਾਹੇ ਉਹ ਮੀਡੀਆ ਤੇ ਹੋਵੇ, ਅਖਬਾਰਾਂ ਤੇ ਹੋਵੇ, ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਹੁੰਦਾ ਹੈ, ਇਸ ਤਰ੍ਹਾਂ ਵਾਪਰਿਆ ਹੈਗਾ ਹੈ ਕਿ ਅਸਲ ਮੁੱਦਿਆਂ ਨੂੰ ਪਾਸੇ ਕਰ ਦਿਓ ਤੇ ਜਿਹੜੇ ਇਸ ਤਰ੍ਹਾਂ ਦੇ ਮੁੱਦੇ ਨੇ ਉਹਨਾਂ ਨੂੰ ਉਭਾਰਿਆ ਵੀ ਜਾਵੇ। ਹੁਣ ਤੁਸੀਂ ਦੇਖੋ ਕਿ ਪਚਾਸੀ ਸੌ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਅਪਰੂਵ ਹੋਇਆ ਹੈ।
ਜੀ
ਜੁਲਾਈ ਦੇ ਵਿੱਚ ਦੋ ਹਜ਼ਾਰ ਕਰੋੜ ਦਾ ਕਰਜ਼ਾ ਮਿਲਣਾ ਹੈ, ਅਗਸਤ 'ਚ ਤਿੰਨ ਹਜ਼ਾਰ ਕਰੋੜ ਦਾ ਤੇ ਸੈਪਟੈਂਬਰ ਦੇ ਵਿੱਚ ਪੈਂਤੀ ਸੌ ਕਰੋੜ ਦਾ। ਜਿੱਥੇ ਸਰਕਾਰ ਇਹਨੂੰ ਇੱਕ ਉਪਲਬਧੀ ਦੱਸ ਰਹੀ ਹੈ, ਕਹਿੰਦੇ ਕਿ ਅਸੀਂ ਜਿਹੜਾ ਹੈਗਾ ਨਾ ਵੀ ਘੱਟ ਰੇਟ ਤੇ ਜਿਹੜਾ ਕਰਜ਼ਾ ਜਿਹੜਾ ਹੈ ਇਹ ਅਪਰੂਵ ਕਰਵਾਇਆ ਹੈਗਾ ਹੈ। ਦੂਜੇ ਬੰਨੇ ਜਿਹੜੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦਾ ਬਕਾਇਦਾ ਇਸ ਤੇ ਬਿਆਨ ਆਇਆ ਹੈ ਕਿ ਸਰਕਾਰਾਂ ਚਲਾਉਣ ਲਈ ਇਸ ਤਰ੍ਹਾਂ ਕਰਨਾ ਪੈਂਦਾ ਹੈ, ਲੈਣੇ ਪੈਂਦੇ ਨੇ। ਫਿਰ ਆਪੋਜੀਸ਼ਨ ਜਾਂ ਹੋਰ ਜਿਹੜੇ ਚਿੰਤਕ ਉਹ ਇਹ ਸਵਾਲ ਖੜਾ ਕਰਦੇ ਨੇ ਕਿ ਤੁਸੀਂ ਜਦੋਂ ਸਰਕਾਰ ਚਾਹੇ ਸੀ ਉਦੋਂ ਤੇ ਤੁਸੀਂ ਕਹਿੰਦੇ ਸੀ, ਜਿੱਦਾਂ ਤੁਹਾਨੂੰ ਯਾਦ ਹੋਵੇਗਾ ਕਿ ਭਗਵੰਤ ਮਾਨ ਮੇਰਾ ਖਿਆਲ ਪੂਰੀ ਟਰਮ ਹੀ ਜਿਹੜੀ ਹੈਗੀ ਹੈ ਉਹ ਕਿਵੇਂ ਮਨਪ੍ਰੀਤ ਬਾਦਲ ਹੋਣਾ ਨੂੰ ਕਹਿੰਦੇ ਰਹੇ ਕਿ ਖਾਲੀ ਖਜ਼ਾਨਾ ਮੰਤਰੀ, ਕਿ ਉਹ ਬਾਰ-ਬਾਰ ਕਹਿੰਦੇ ਨੇ, ਤੇ ਹੁਣ ਤੁਸੀਂ ਦੇਖੋ ਕਿ ਇੱਧਰਲੇ ਬੰਨੇ ਕਹਿੰਦੇ ਜੀ ਖਜ਼ਾਨਾ ਤੇ ਭਰਿਆ ਹੋਇਆ ਹੈ, ਖਜ਼ਾਨਾ ਖਾਲੀ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ।
ਹੂੰ
ਫਿਰ ਜੇ ਕਰਜ਼ਾ ਲੈ ਲੈ ਕੇ ਖਜ਼ਾਨਾ ਭਰਨਾ ਹੈ, ਕਰਜ਼ਾ ਲੈ ਲੈ ਕੇ ਲੋਕਾਂ ਨੂੰ ਬਿਜਲੀ ਮੁਫਤ ਦੇਣੀ ਹੈਗੀ ਹੈ, ਤੇ ਫਿਰ ਆਪਾਂ ਕਿਹੜੇ ਬੰਨੇ ਜਾਵਾਂਗੇ? ਫਿਰ ਮੰਨ ਲਓ ਕਿ ਜਿੱਦਾਂ ਹੁਣ ਬੀਬੀਆਂ ਨੂੰ ਪੈਸੇ ਦੇਣ ਦੀ ਜਿਹੜੀ ਗੱਲ ਆਉਂਦੀ ਹੈ, ਤੇ ਜੇ ਮੰਨ ਲਓ ਕਿ ਜਾਣ ਤੋਂ ਪਹਿਲਾਂ ਤਿੰਨ ਚਾਰ ਮਹੀਨੇ ਪਹਿਲਾਂ ਕਿ ਜਦੋਂ ਤੋਂ ਚੋਣ ਜਾਬਤਾ ਲੱਗਣਾ ਉਸ ਤੋਂ ਪਹਿਲਾਂ ਜੇ ਕਿਤੇ ਬੀਬੀਆਂ ਨੂੰ ਵੀ ਹਜ਼ਾਰ ਹਜ਼ਾਰ ਗਿਆਰਾਂ ਸੌ ਰੁਪਈਆ ਜੇ ਦੇ ਦਿੱਤਾ ਜਾਂਦਾ ਹੈ ਤੇ ਫਿਰ ਕਿੰਨਾ ਆਪਾਂ ਕਹਿ ਸਕਦੇ ਹਾਂ ਕਿ ਬੋਝ ਪੰਜਾਬ ਦੇ ਉੱਤੇ ਹੋਰ ਪਏਗਾ। ਦੋ ਹਜ਼ਾਰ ਛੱਬੀ ਤੱਕ ਚਾਰ ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਹੋ ਜਾਵੇਗਾ। ਤੇ ਤੁਸੀਂ ਇਹ ਦੇਖੋ ਕਿ ਤਕਰੀਬਨ ਇੱਕ ਲੱਖ ਬੱਤੀ ਹਜ਼ਾਰ ਹਰੇਕ ਪੰਜਾਬ ਦੇ ਜਿਹੜੇ ਬਾਸ਼ਿੰਦੇ ਹੈਗੇ ਨੇ ਉਹਨਾਂ ਦੇ ਸਿਰ ਤੇ ਕਰਜ਼ਾ ਹੈਗਾ ਹੈ। ਫਿਰ ਇਹ ਯੂਜ਼ ਕਿੱਥੇ ਹੋਣਾ ਹੈ? ਕੀ ਇਹ ਜਿਹੜਾ ਹੈਗਾ ਹੈ ਕਿ ਇਸ ਨੂੰ ਅਸਲ ਲੋਕਾਂ ਤੇ ਯੂਜ਼ ਕਰਨਾ ਹੈ ਜਾਂ ਇਹਨੂੰ ਫਿਰ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੀਆਂ ਮੁਹਿੰਮਾਂ, ਵੱਡੇ ਵੱਡੇ ਪੋਸਟਰ, ਵੱਡੇ ਵੱਡੇ ਬੈਨਰ, ਉਹਨੇ ਦਾ ਕੰਮ ਨਹੀਂ ਹੋਇਆ ਹੁੰਦਾ, ਉਹਨਾਂ ਮੁਹਿੰਮ ਤੇ ਨਹੀਂ ਲੱਗਾ ਹੁੰਦਾ, ਜਿਹਦੇ ਤੋਂ ਜ਼ਿਆਦਾ ਜਿਹੜਾ ਹੈ ਕਿ ਉਸ ਦੀ ਪਬਲਿਸਿਟੀ ਤੇ ਖਰਚ ਕਰ ਦਿੱਤਾ ਜਾਂਦਾ ਹੈ।
ਬਿਲਕੁਲ
ਵੱਡੇ ਵੱਡੇ ਇਸ਼ਤਿਹਾਰ, ਈਵਨ ਕਿ ਜਿਹੜੇ ਵੱਡੇ ਵੱਡੇ ਪੰਜਾਬ ਦੇ ਖਾਸ ਕਰਕੇ ਜਿਹੜੇ ਚਾਹੇ ਹੈਲੀਕਾਪਟਰ ਹੋਣ ਜਾਂ ਪੰਜਾਬ ਦਾ ਜਿਹੜਾ ਸਾਜੋ ਸਮਾਨ ਹੈ ਉਹ ਕਿਵੇਂ ਬਾਹਰ ਨੂੰ ਜਾ ਰਿਹਾ ਹੈ। ਵਿੱਚੋਂ ਇੱਕ ਇਹ ਵੀ ਗੱਲਾਂ ਆਈਆਂ ਸਨ ਕਿ ਜਿਹੜੇ ਟੈਂਟ ਵਗੈਰਾ ਹੈਗੇ ਕੁਝ ਪ੍ਰੋਗਰਾਮਾਂ ਦੇ ਵਿੱਚ ਪੰਜਾਬ 'ਚ, ਉਹ ਵੀ ਦਿੱਲੀ ਤੋਂ ਆਏ ਨੇ।
ਜੀ
ਫਿਰ ਕਿਤੇ ਇਹ ਸਾਰਾ ਪੈਸਾ ਡਾਇਵਰਟ ਜੇ ਉਧਰ ਕਰ ਦੇਣਾ ਹੈਗਾ ਏ ਵੀ ਪੰਜਾਬ ਦੇ ਲੋਕਾਂ ਤੇ ਲੱਗਣਾ ਵੀ ਨਹੀਂ ਹੈਗਾ, ਫਿਰ ਜਿਹੜੇ ਸਵਾਲ ਨੇ ਸਰਕਾਰ ਤੇ ਉੱਠਣਗੇ। ਦੂਜਾ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਸਰਕਾਰ ਅਜੇ ਬਣੀ ਨਹੀਂ ਸੀ, ਉਦੋਂ ਬਕਾਇਦਾ ਇਹ ਕਿਹਾ ਗਿਆ ਸੀ, ਆਹ ਦੇਖੋ ਸਾਡੇ ਨਾਲ ਆਈਪੀਐਸ ਅਫਸਰ ਨੇ ਅਰਵਿੰਦ ਕੇਜਰੀਵਾਲ ਜੀ, ਇਹਨਾਂ ਨੂੰ ਪਤਾ ਹੈਗਾ ਏ ਕਿ ਪੈਸਾ ਕਿੱਥੋਂ ਆਉਣਾ ਹੈ। ਈਵਨ ਇਹ ਵੀ ਕਿਹਾ ਗਿਆ ਸੀ ਕਿ ਵੀਹ ਹਜ਼ਾਰ ਕਰੋੜ ਤੱਕ ਜਿਹੜਾ ਹੈਗਾ ਅਸੀਂ ਮਾਈਨਿੰਗ ਤੋਂ ਹੀ ਕੱਢ ਲੈਣਾ, ਤੇ ਉਹ ਵੀਹ ਹਜ਼ਾਰ ਕਰੋੜ ਛੱਡੋ, ਚਾਰ ਪੰਜ ਸੌ ਕਰੋੜ ਤੇ ਵੀ ਗੇਮ ਜਿਹੜੀ ਆ ਉੱਥੋਂ ਤੱਕ ਹੀ ਸਿਮਟ ਕੇ ਕਿਤੇ ਰਹਿ ਗਈ। ਮਤਲਬ ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਇਹ ਲੋਕ ਹੁਣ ਪੁੱਛਣਾ ਚਾਲੂ ਹੋ ਗਏ ਨੇ।
ਜੀ
ਤੇ ਜਿਵੇਂ ਜਿਵੇਂ ਅੱਗੇ ਇਲੈਕਸ਼ਨ ਜਾਣੇ ਨੇ, ਉਦੋਂ ਉਦੋਂ ਸਰਕਾਰ ਨੇ ਕਿਉਂਕਿ ਵੋਟਾਂ ਲੈਣੀਆਂ ਹੁੰਦੀਆਂ, ਹਰੇਕ ਸਰਕਾਰ ਹੀ ਕਰਦੀ ਹੈ, ਕੋਈ ਉਹਦੇ 'ਚ ਪੰਜਾਬ ਸਰਕਾਰ ਨਹੀਂ ਹੈ ਕਿ ਉਹਨਾਂ ਨੇ ਫਿਰ ਸਹੂਲਤਾਂ ਵਗੈਰਾ ਵੀ ਹੋਰ ਜ਼ਿਆਦੀਆਂ ਦੇਣੀਆਂ ਹੁੰਦੀਆਂ ਨੇ। ਫਿਰ ਇਹ ਜੇ ਕਰਜ਼ਾ ਲੈ ਕੇ ਹੀ ਸਹੂਲਤਾਂ ਦੇਣੀਆਂ ਨੇ ਤੇ ਫਿਰ ਉਹਦੇ ਨਾਲ ਤੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਬੁੱਕਸ ਬੁੱਕਸ ਜਿਹੜੀਆਂ ਬੈਲੈਂਸ ਨਹੀਂ ਹੋਣਗੀਆਂ, ਹੋਰ ਜਿਹੜਾ ਕਰਜ਼ਾ ਵੱਧਦਾ ਚੱਲੇਗਾ। ਔਰ ਇਸ ਤੇ ਜਿਹੜਾ ਹੈ ਸਰਕਾਰ ਨੂੰ, ਖਾਸ ਕਰਕੇ ਆਪੋਜੀਸ਼ਨ ਨੂੰ ਇਹਨਾਂ ਮਸਲਿਆਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈਗੀ ਹੈ। ਵੱਡੇ ਸੈਮੀਨਾਰ, ਵੱਡੀਆਂ ਡਿਬੇਟਸ ਹੋਣੀਆਂ ਚਾਹੀਦੀਆਂ ਨੇ ਕਿ ਪੰਜਾਬ ਨੂੰ ਕਰਜ਼ਾ ਮੁਕਤ ਕਰਨਾ ਕਿਵੇਂ ਹੈ। ਹੁਣ ਇਹ ਜਿਹੜਾ ਕਰਜ਼ਾ ਹੈ, ਤੁਸੀਂ ਦੇਖੋ ਨਾ, ਜਦੋਂ ਚਾਰ ਲੱਖ ਕਰੋੜ ਦਾ ਕਰਜ਼ਾ ਪਹੁੰਚ ਗਿਆ, ਫਿਰ ਉਹਦੀ ਜਿਹੜੀ ਕਿਸ਼ਤ ਜਾਣੀ ਹੈ ਉਹ ਹੀ ਇੰਨੀ ਵੱਡੀ ਹੋ ਜਾਣੀ ਹੈਗੀ ਹੈ। ਮਤਲਬ ਇਹ ਇੱਕ ਵਾਧਾ ਚਲਾ ਜਾਣਾ ਹੈ, ਇਹ ਕਦੀ ਵੀ ਖਤਮ ਹੋਣ ਵਾਲੀ ਚੀਜ਼ ਨਹੀਂ ਹੈਗੀ। ਤੇ ਲੱਗਿਆ ਕਿੱਥੇ ਹੈ ਉਹਦੇ ਬਾਰੇ ਕਦੀ ਵੀ ਕਿਸੇ ਨੇ ਕੋਈ ਵਿਚਾਰ ਕਰਨਾ ਹੀ ਨਹੀਂ ਹੈਗਾ ਕਿ ਇਹਦੀ ਯੂਜ਼ ਕਿੱਥੇ ਹੋਇਆ ਹੈ, ਕੀ ਸਹੀ ਤਰੀਕੇ ਦੇ ਨਾਲ ਹੋਇਆ ਵੀ ਹੈ ਜਾਂ ਨਹੀਂ। ਉਹਦਾ ਚੈੱਕ ਐਂਡ ਬੈਲੈਂਸ ਕਦੀ ਹੁੰਦਾ ਹੀ ਨਹੀਂ ਹੈਗਾ।
ਬਿਲਕੁਲ। ਅਸੀਂ ਦੇਖੀਏ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਵੇਲੇ ਚੋਣਾਂ ਹੋਣੀਆਂ ਸੀ, ਅਕਾਲੀ ਦਲ ਨੇ ਰੱਜ ਕੇ ਪ੍ਰਚਾਰ ਕੀਤਾ ਸੀ ਕਿ ਜੀ ਸਵਾ ਲੱਖ ਦੇ ਨੇੜੇ ਤੇੜੇ ਦਾ ਕਰਜ਼ਾ ਹੈਗਾ ਹੈ ਪੰਜਾਬ ਸਰਕਾਰ ਦੇ ਉੱਤੇ। ਇਹ ਸਵਾ ਲੱਖ ਦਾ ਕਰਜ਼ਾ ਤਕਰੀਬਨ ਪਿਛਲੇ ਅਠਾਰਾਂ ਸਾਲਾਂ ਦੇ ਵਿੱਚ ਵੱਧ ਕੇ ਚਾਰ ਲੱਖ ਕਰੋੜ ਦੇ ਕਰਜ਼ੇ ਤੋਂ ਉੱਪਰ ਹੋ ਚੁੱਕਾ ਹੈ। ਸਵਾ ਲੱਖ ਕਰੋੜ ਦਾ ਕਰਜ਼ਾ ਦੋ ਹਜ਼ਾਰ ਸੱਤ ਦੇ ਵਿੱਚ ਤੇ ਹੁਣ ਚਾਰ ਲੱਖ ਕਰੋੜ ਦਾ ਕਰਜ਼ਾ ਇਸ ਵੇਲੇ ਦੋ ਹਜ਼ਾਰ ਪੱਚੀ ਦੇ ਵਿੱਚ। ਸਵਾਲ ਕਰਨਾ ਕਿਹਦੇ ਨਾਲ ਇਹ ਪੈਸਾ ਕੇਂਦਰ ਤੋਂ ਲਿਆ ਗਿਆ, ਕਿੱਥੇ ਵਰਤਿਆ ਜਾਂਦਾ ਹੈ, ਕਿ ਆਮ ਲੋਕਾਂ ਦੀਆਂ ਆਮ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਪੂਰੀਆਂ ਪੈ ਨਹੀਂ ਰਹੀਆਂ, ਕੀ ਇਹ ਪੈਸਾ ਅਸਿੱਧੇ ਤਰੀਕੇ ਦੇ ਨਾਲ ਸਿਆਸੀ ਪਾਰਟੀਆਂ ਆਪਣੇ ਮਫਾਦਾਂ ਦੇ ਲਈ ਤਾਂ ਨਹੀਂ ਵਰਤ ਰਹੀਆਂ? ਇਹ ਸਵਾਲ ਪੰਜਾਬ ਦੇ ਲੋਕ ਕਰ ਰਹੇ ਨੇ।